ਦੁੱਖਾਂ ਵਿੱਚ ਦਿਲ ਨਾ ਛੱਡੀਏ, ਸੁੱਖਾਂ ਵਿੱਚ ਪੈਰ ਨਾ ਛੱਡੀਏ। ਰੋਸੇ ਤਾਂ ਚੱਲਦੇ ਰਹਿੰਦੇ, ਸੱਜਣਾ ਦੇ ਸ਼ਹਿਰ ਨਾ ਛੱਡੀਏ। ਦੁਨੀਆ ਦੀ ਚੁੱਕ ਵਿੱਚ ਆ ਕੇ ਜਿਗਰੀ ਕੋਈ ਯਾਰ ਨਾ ਛੱਡੀਏ। ਸੱਜਣਾ ਵੇ ਵਕਤ ਬੁਰੇ ਵਿੱਚ ਗੂੜਾ ਕੋਈ ਪਿਆਰ ਨਾ ਛੱਡੀਏ। ਹੰਝੂਆਂ ਨੂੰ ਪੂੰਝੀਏ ਬਹਿ ਕੇ, ਰੋਂਦੀ ਹੋਈ ਅੱਖ ਨਾ ਛੱਡੀਏ। ਮਹਿਲਾਂ ਨਾਲ ਯਾਰੀ ਲਾ ਕੇ ਗਲੀਆਂ ਦੇ ਕੱਖ ਨਾ ਛੱਡੀਏ। ਚੰਗਿਆਂ ਦੀ ਸੰਗਤ ਕਰੀਏ, ਗੁਰੂਆਂ ਦਾ ਸੰਗ ਨਾ ਛੱਡੀਏ। ਕੀਤੇ ਹੋਏ ਬੋਲ ਪੁਗਾਈਏ, ਆਪਣੀ ਕੋਈ ਮੰਗ ਨਾ ਛੱਡੀਏ। ਜੰਗਾਂ ਵਿੱਚ ਤੇਗ ਨਾ ਛੱਡੀਏ, ਜਿਉਂਦੇ ਜੀ ਹੱਕ ਨਾ ਛੱਡੀਏ। ਲਿਖੀਏ ਨਿਤ ਨਵੀਂ ਕਹਾਣੀ, ਕਲਮਾਂ ਨੂੰ ਚੱਕ ਨਾ ਛੱਡੀਏ। ਲਿਖੀਏ ਨਿਤ ਨਵੀਂ ਕਹਾਣੀ, ਕਲਮਾਂ ਨੂੰ ਚੱਕ ਨਾ ਛੱਡੀਏ।